ਗੁਰੂ ਨਾਨਕ ਆਮਦ ਨਾਰਾਇਣ ਸਰੂਪ ਹਮਾਨਾ ਨਿਰੰજન ਨਿਰੰਕਾਰ ਰੂਪ ਹਕਸ਼ਿਆ ਫਰੀਦ ਹੈ ਜੇ ਨੂਰੋ ਕਰਮ ਆਜੋ ਆਲਮੇ ਰਾ ਫਿਉਜ਼ੇ ਅਤਮ ਸਤਗੁਰ ਨਾਨਕ ਪ੍ਰਗਟਿਆ ਮਿਟੀ ਧੰਦ ਜਗ ਚਾਨਣ ਹੋਵਾ ਜਿਉਂ ਕਰ ਸੂਰਜ ਨਿਕਲਿਆ ਤਾਰੇ ਛਪ ਅੰਧੇਰ ਪਲੋਵਾ ਬਾਬੇ ਤਾਰੇ ਚਾਰ ਚੱਕ ਨੌਖੰਡ ਪ੍ਰਥਮੀ ਸੱਚਾ ਟੋਵਾ ਦੀਨ ਦੁਨੀਆ ਦੇ ਵਾਲੀ ਜਗਤ ਗੁਰੂ ਨਿਰੰਜਨੀ ਜੋਤ ਮਹਾਨ ਮਹਿਮਾ ਦੇ ਮਾਲਕ ਸਤਿਗੁਰੂ ਗਰੀਬ ਨਵਾਜ਼ ਬਾਬਾ ਗੁਰੂ ਨਾਨਕ ਆਨੰਦ ਕੰਦ ਸਰਬ ਕਲਾ ਸਵਰਥ ਜਾਹਰ ਪੀਰ ਜਗਤ ਗੁਰੂ ਬਾਬਾ ਪੀਰਾਨੇ ਪੀਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ 556 ਸਾਲਾ ਪਾਵਨ ਪ੍ਰਕਾਸ਼ ਗੁਰਪੁਰਬ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ ਬੇਨਤ ਬੇਨਤ ਵਧਾਈਆਂ ਸਾਰੀ ਗੁਰੂ ਨਾਨਕ ਨਾਮ ਲੇਵਾ ਗੁਰ ਸਿੱਖ ਸੰਗਤ ਨੂੰ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ 556 ਪਾਵਨ ਪ੍ਰਕਾਸ਼ ਗੁਰਪੁਰਬ ਦੀ ਖੁਸ਼ੀ ਦੇ ਅੰਦਰ ਸੁਲਤਾਨਪੁਰ ਲੋਧੀ ਤਹਿਸੀਲ ਜ਼ਿਲ੍ਹਾ ਕਪੂਰਥਲਾ ਸੁਲਤਾਨਪੁਰ ਲੋਧੀ ਦੇ ਧਰਤੀ ਤੇ ਤਨ ਤਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜੀ ਦੇ 556ਵੇਂ ਪਾਵਨ ਪ੍ਰਕਾਸ਼ ਗੁਰਪੁਰਬ ਨੂੰ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਪੰਥ ਦੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਨੇਜਮੈਂਟ ਗੁਰਦੁਆਰਾ ਸ੍ਰੀ 베ਰ ਸਾਹਿਬ ਬਹੁਤ ਹੀ ਜਾਹੋ ਜਲਾਲ ਉਹ ਮਹਾ ਸ਼ਰਦਾ ਸਤਕਾਰ ਦੇ ਨਾਲ ਮਨਾਉਣ ਜਾ ਰਹੀ ਹੈ ਇਸ ਸੰਦਰਭ ਦੇ ਅੰਦਰ ਜੋ ਕਿ ਤਿਆਰੀਆਂ ਸ਼ੁਰੂ ਹੋ ਗਈਆਂ ਹਨ ਇਸ ਸਮੇਂ ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ੍ਰੀ 베ਰ ਸਾਹਿਬ ਜੀ ਦੇ ਗੁੰਬਦ ਤੋਂ ਲੈ ਕੇ ਪਾਵਨ ਸ੍ਰੀ ਦਰਬਾਰ ਸਾਹਿਬ ਜੀ ਦੀ ਪਾਵਨ ਹਦੂਦ ਦੇ ਅੰਦਰ ਤੱਕ ਜੋ ਕਿ ਸੈਂਚਰੀ ਦੀਆਂ ਕੱਪੜੇ ਦੀਆਂ ਰੰਗ-ਬਰੰਗੀਆਂ ਝੰਡੀਆਂ ਜਿਹੜੀਆਂ ਕਿ ਮਨਮੋਹਕ ਨ੍ਰਿਸ਼ ਪੇਸ਼ ਕਰਦੀਆਂ ਹਨ ਸੋ ਇਸੇ ਹੀ ਤਰ੍ਹਾਂ ਸਾਡੇ ਵੀਰ ਡਡਵਿੰਡੀ ਤੋਂ ਭਾਈ ਸੁਖਵਿੰਦਰ ਸਿੰਘ ਜੀ ਵੀਰ ਹੀਰਾ ਸਿੰਘ ਜੀ ਡਾਇਮੰਡ ਪੈਲਸ ਵਾਲੇ ਅਤੇ ਲੁਧਿਆਣੇ ਦੀ ਜਿਹੜੀ ਸੰਗਤ ਹੈ ਉਹ ਇਸ ਸਮੇਂ ਰੰਗ-ਬਰੰਗੇ ਫੁੱਲਾਂ ਦੇ ਨਾਲ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਜੀ ਦੇ ਪਾਵਨ ਦਰਬਾਰ ਦੀ ਜਿਹੜੀ ਡੈਕੋਰੇਸ਼ਨ ਹੈ ਉਹ ਬਾਕੂਬੀ ਕਰ ਰਹੀਆਂ ਹਨ ਔਰ ਇਹ ਜਿਹੜੀ ਡੈਕੋਰੇਸ਼ਨ ਹੋ ਰਹੀ ਹੈ ਇਹ ਵੀ ਆਦਪੁੱਤ ਜਿਹੜਾ ਦ੍ਰਿਸ਼ ਹੈ ਉਹ ਪੇਸ਼ ਕਰ ਰਹੀ ਹੈ ਇਹਨਾਂ ਵੀਰਾਂ ਦਾ ਵੀ ਅਸੀਂ ਪ੍ਰਬੰਧ ਦੇ ਵੱਲੋਂ ਬਹੁਤ ਬਹੁਤ ਧੰਨਵਾਦ ਕਰ ਰਹੇ ਆ ਜਿਹੜੇ ਕਿ ਦਿਨ ਰਾਤ ਕਰਕੇ ਸੋ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਜੀ ਨੂੰ ਪਾਵਨ ਸ੍ਰੀ ਦਰਬਾਰ ਸਾਹਿਬ ਜੀ ਨੂੰ ਫੁੱਲਾਂ ਦੇ ਨਾਲ ਸਜਾਉਣ ਦੀ ਸੇਵਾ ਇਹ ਵੀਰ ਕਰ ਰਹੇ ਹਨ ਸੋ ਇਸੇ ਹੀ ਤਰ੍ਹਾਂ ਮੈਨੇਜਮੈਂਟ ਦੇ ਵੱਲੋਂ ਇਸ ਵਾਰ ਜਿਹੜੀ ਆਤਿਸ਼ਬਾਜੀ ਹੈ ਉਹ ਵੀ ਜਿਹੜੀ ਕਰਵਾਈ ਜਾ ਰਹੀ ਹੈ ਉਹ ਵੀ ਵੇਖਣ ਯੋਗ ਹੋਵੇਗੀ ਸੋ ਆਤਿਸ਼ਬਾਜੀ ਦਾ ਮਨਮੋਹਕ ਜਿਹੜਾ ਦ੍ਰਿਸ਼ ਹੈ ਉਹ ਵੀ ਸੰਗਤਾਂ ਵਾਸਤੇ ਬੜਾ ਆਧਕੁੱਤ ਅਤੇ ਵੇਖਣ ਯੋਗ ਹੋਵੇਗਾ ਸੋ ਗੁਰਦੁਆਰਾ ਸ੍ਰੀ 베ਰ ਸਾਹਿਬ ਵਿਖੇ ਇਹ ਜੋ ਇਹ ਮੋਡਲੀਆਂ ਤਿਆਰੀਆਂ ਹਨ ਇਹ ਚੱਲ ਰਹੀਆਂ ਹਨ ਪਾਵਨ ਸ੍ਰੀ ਦੀਵਾਨ ਹਾਲ ਜੋ ਹੈ ਭਾਈ ਮਰਦਾਨਾ ਜੀ ਦੀਵਾਨ ਹਾਲ ਵਿਖੇ ਜੋ ਰੰਗ ਰੋਗਨ ਦੀ ਸੇਵਾ ਚੱਲ ਰਹੀ ਹੈ ਭਾਈ ਮਰਦਾਨਾ ਜੀ ਦੀਵਾਨ ਹਾਲ ਨੂੰ ਰੰਗ ਰੋਗਨ ਕੀਤਾ ਜਾ ਰਿਹਾ ਹੈ ਗੁਰਦੁਆਰਾ ਸ੍ਰੀ 베ਰ ਸਾਹਿਬ ਜੀ ਦੇ ਪਾਵਨ ਦਰਬਾਰ ਨੂੰ ਰੰਗ ਰੋਗਨ ਕੀਤਾ ਜਾ ਰਿਹਾ ਹੈ ਔਰ ਆਪ ਸੰਗਤਾਂ ਦੀ ਸਹੂਲਤ ਵਾਸਤੇ ਸੋ ਨਾਨਾ ਪ੍ਰਕਾਰ ਦੇ ਜਿਹੜੇ ਭੋਜਨ ਹਾਲ ਲੰਗਰਾਂ ਦੇ ਵਿੱਚ ਤਿਆਰ ਕੀਤੇ ਜਾ ਰਹੇ ਹਨ ਸੰਗਤਾਂ ਦੀ ਸਹੂਲਤ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਬਹੁਤ ਵੱਡਮੁੱਲੀਆਂ ਜਣੀਆਂ ਸਵਾਵਾ ਸੰਗਤ ਦੀ ਸਹੂਲਤ ਵਾਸਤੇ ਉਹ ਕੀਤੀਆਂ ਜਾ ਰਹੀਆਂ ਹਨ ਔਰ ਜਿੰਨਾ ਰਹਾ ਤੋਂ ਆਪ ਸੰਗਤਾਂ ਚੱਲ ਕੇ ਗੁਰਦੁਆਰਾ ਸ੍ਰੀ ਬੇਰਸਾਹਬ ਸultan purlodhi ਦੀ ਧਰਤੀ ਤੇ ਪਹੁੰਚ ਰਹੇ ਹੋ ਅਸੀਂ ਉਹਨਾਂ ਰਾਹਾਂ ਤੋਂ ਕੁਰਬਾਨ ਜਾਂਦੇ ਹਾਂ ਇਹ ਉਹ ਪਾਵਨ ਧਰਤੀ ਹੈ ਜਿੱਥੇ ਧੀਰਜ ਦੇ ਪੁੰਜ ਸਬਰ ਦੇ ਸੁਲਤਾਨ ਅਣਖਾਂ ਦੇ ਰਹਿਬਰ ਸਤਿਗੁਰੂ ਧੰਨ ਧੰਨ ਪੰਜਵੇਂ ਪਾਤਸ਼ਾਹ ਬਾਣੀ ਕੇ ਬੋਹੇਥ ਨਾਮ ਬਾਣੀ ਦੇ ਜਹਾਜ ਸਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਆਪਣੇ ਸੁਪੁੱਤਰ ਸ੍ਰੀ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਵਿਆਹਣ ਵਾਸਤੇ ਜਦੋਂ ਡੱਲੇ ਨਗਰ ਪਧਾਰੇ ਤੇ ਰਸਤੇ ਦੇ ਵਿੱਚ ਸੁਲਤਾਨਪੁਰ ਲੋਧੀ ਸ਼ਹਿਰ ਪੈਂਦਾ ਸੀ ਇਹ ਸ਼ਹਿਰ ਸੁਲਤਾਨਪੁਰ ਲੋਧੀ ਵਿਖੇ ਗੁਰਦੁਆਰਾ ਸ੍ਰੀ ਸਹਿਰਾ ਸਾਹਿਬ ਹੀ ਸਥਿਤ ਹੈ ਜਿੱਥੇ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਆਪਣੇ ਸੁਪੁੱਤਰ ਦੀ ਜੰੰਗ ਲੈ ਕੇ ਇੱਕ ਰਾਤ ਇੱਥੇ ਰੁਕੇ ਅਤੇ ਗੁਰਦੁਆਰਾ ਸ੍ਰੀ ਬੇਰ ਸਾਹਿਬ ਜਿੱਥੇ ਸ਼ਿਸ਼ੋਭਤ ਹੈ ਇਹ ਕਾੜੀ ਵਹੀਂ ਹੈ ਪਵਿੱਤਰ ਵਹੀਂ ਸਦੀਆਂ ਤੋਂ ਇਹ ਸ਼ਹਿਰ ਦੇ ਨਾਲ ਖਹਿ ਕੇ ਲੰਘਦੀ ਰਹੀ ਹੈ ਔਰ ਅੱਜ ਵੀ ਲੰਘ ਰਹੀ ਹੈ ਦੀਨ ਦੁਨੀਆ ਦੇ ਵਾਲੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜੀ ਨੇ ਇਸ ਵੇਈ ਨਦੀ ਦੇ ਵਿੱਚ ਉੱਭਾ ਮਾਰਿਆ ਉਹਨ ਦਿਨ ਦਿਵਸ ਤੀਸਰ ਕਬਰ ਸਥਾਨ 'ਤੇ ਖੇ ਬੈਠੇ ਜਾਏ ਹਨ ਐ ਸੰਤ ਘਾਟ ਸਦਾਏ ਹਨ ਤੀਸਰੇ ਦਿਨ ਮਹਾਰਾਜੀ ਨੂੰ ਕਬਰਸਥਾਨ ਦੇ ਵਿੱਚ ਬੈਠਿਆ ਵੇਖਿਆ ਗਿਆ ਉਸ ਜਗ੍ਹਾ ਗੁਰਦੁਆਰਾ ਸ੍ਰੀ ਸੰਤ ਘਾਟ ਸਾਹਿਬ ਹੈ ਔਰ ਉੱਥੇ ਜਿਹੜਾ ਮੂਲ ਮੰਤਰ ਦਾ ਸਥਾਨ ਹੈ ਉਹ ਵੀ ਵੇਖਣਯੋਗ ਹੈ ਸੋ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਜੋ ਕੇ ਦੀ ਸੰਗਤ ਬਾਬਾ ਸਤਨਾਮ ਸਿੰਘ ਜੀ ਸੋ ਉਸ ਸਥਾਨ ਦੀ ਸੇਵਾ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਭਕਾ ਸਕੱਤਰ ਭਾਈ ਚਾਨਣ ਸਿੰਘ ਜੀ ਉੱਤੇ ਦੇਖ ਰਹੇ ਕਰ ਰਹੇ ਹਨ ਮੂਲ ਮੰਤਰ ਸਥਾਨ ਦੀ ਸੋ ਬਹੁਤ ਵਾਖੂਬੀ ਉਹ ਤਿਆਰੀ ਕਰਵਾ ਰਹੇ ਹਨ ਔਰ ਹਾਲੇ ਵੀ ਉਹ ਜਿਹੜੀ ਤਿਆਰੀ ਹੈ ਉਹ ਉਹਨੂੰ ਅੰਤਮ ਸ਼ੋਹਾਂ ਜੜੀਆਂ ਹਨ ਉਹ ਮਹਾਪੁਰਸ਼ਾਂ ਦੇ ਵੱਲੋਂ ਦਿੱਤੀਆਂ ਜਾ ਰਹੀਆਂ ਹਨ ਉਹ ਸਥਾਨ ਵੀ ਵੇਖਣ ਯੋਗ ਹੈ ਸੋ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜੀ ਨੇ ਇਹ ਜੋ ਬਾਬਾ ਗੁਰੂ ਨਾਨਕ ਸਾਹਿਬ ਮਹਾਰਾਜੀ ਦੀ ਜੋ 베ਰੀ ਜਿਸ ਦੇ ਨਾਮ ਤੇ ਗੁਰਦੁਆਰਾ ਸ੍ਰੀ 베ਰ ਸਾਹਿਬ ਹੈ ਇਸ ਸਥਾਨ ਤੇ 500 ਰੁਪਈਆ ਮਹਾਰਾਜੀ ਨੇ ਆ ਕੇ ਰੱਖਿਆ ਔਰ ਸ੍ਰੀ ਗੁਰੂ ਨਾਨਕ ਦੇਵ ਸਹਿਬ ਮਹਾਰਾਜ ਜੀ ਦੀਆਂ ਜੋ ਸਾਡੇ ਤੇ ਮਹਾਰਾਜ ਨੇ ਪਰਉਪਕਾਰ ਕੀਤੇ ਹਨ ਉਹਨਾਂ ਪਰਉਪਕਾਰਾਂ ਨੂੰ ਯਾਦ ਕੀਤਾ ਹੈ ਗੁਰਦੁਆਰਾ ਸ੍ਰੀ ਹਟ ਸਾਹਿਬ ਦੇ ਸਥਾਨ ਤੇ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਨੇ ਜਾ ਕੇ ਸਾਰੀ ਸੰਗਤ ਨੂੰ ਸਾਰੀ ਜਨਜ ਨੂੰ ਗੁਰ ਇਤਿਹਾਸ ਸਰਵਣ ਕਰਵਾਇਆ ਸੀ ਕਿਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ 13-13 ਕਹਿ ਕੇ ਅਣਗਿਣਤ ਲੋੜਵੰਦਾਂ ਦੀਆਂ ਝੋੜੀਆਂ ਰੋਹਾਨੀਅਤ ਰਸਤਿਆਂ ਦੇ ਨਾਲ ਭਰੀਆਂ ਇਹ 1604 ਈਸਵੀ ਦੀ ਗੱਲ ਹੈ ਸ੍ਰੀ ਗੁਰੂ ਅਰਜਨ ਦੇਵ ਸਹਿਬ ਮਹਾਰਾਜ ਵੀ ਇਸ ਸਥਾਨ ਤੇ ਆਏ ਸੋ ਇਸ ਮਹਾਨ ਪਾਵਨ ਸਥਾਨ ਤੇ ਦਰਸ਼ਨ ਕਰਕੇ ਗੁਰਧਾਮਾਂ ਦੇ ਆਪਣੇ ਆਪ ਨੂੰ ਵਡਭਾਗੀ ਬਣਾਓ ਸਾਰੀਆਂ ਸੰਗਤਾਂ ਜਿੰਨਾ ਰਾਹਾਂ ਤੋਂ ਚੱਲ ਕੇ ਆ ਰਹੇ ਹੋ ਉਹਨਾਂ ਰਾਹਾਂ ਤੋਂ ਅਸੀਂ ਕੁਰਬਾਨ ਜਾਂਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਜੋ ਜਗਤ ਨੂੰ ਤਾਰਨ ਆਲੇ ਆ ਉਹਨਾਂ ਦਾ ਸਲਾਣਾ ਗੁਰਪੁਰਬ ਜਿਹੜਾ 556 ਉਹ 5 ਨਵੰਬਰ 2025 ਨੂੰ ਜਿਹੜਾ ਬੜੀ ਧੂਤਾਂ ਨਾਲ ਗੁਰੂ ਨਾਨਕ ਨਾਮ ਲੈਵਾ ਸਕਦਾ ਵਰਦ ਤੇ ਪੱਦਰ ਤੇ ਜਿਹੜੀ ਨੌਗਣ ਆ ਰਹੀਆਂ ਨੇ ਗੁਰਗਰਾਹ ਸ੍ਰੀ ਬੇਰਸਲ ਸੁਲਤਾਨਪੁਰ ਲੋਧੀ ਵਿਖੇ ਦੀ ਜਿਸ ਨੂੰ ਕੇ ਦੂਸਰਾ ਨਨਕਾਣਾ ਕਹਿੰਦੇ ਨੇ ਇੱਥੇ ਬੜਾ ਵੱਡੇ ਪੱਦਰ ਤੇ ਧੂਤਾਂ ਨਾਲ ਜਿਹੜਾ ਇਹ ਗੁਰਪੁਰਬ ਬਣਾਇਆ ਜਾਂਦਾ ਹੈ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ માં ਜੋ ਪ੍ਰਧਾਨ ਸਾਹਿਬ ਜਵੇਦਾਰ ਜੀ ਦੇ ਦਰਸ਼ਕੀ ਤਾਮੀ ਸਾਹਿਬ ਦੀ ਅਗਿਸ਼ਾਨ ਤੇ ਇਸ਼ਾਨਸਾਰ ਅਤੇ ਗੁਰੂ ਨਾਨਕ ਨਾਮ ਲੇਵਾ ਸਮੂਹ ਸ਼ੰਕਾ ਦੇ ਸਹਿਯੋਗ ਦੇ ਨਾਲ ਜਿਹੜਾ ਇੱਥੇ ਗੋਲਪੁਰੂ ਵਿੱਚ ਜਿਹੜਾ 5 ਨਵੰਬਰ ਨੂੰ ਬੜੇ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਜਿਸ ਦੀਆਂ ਕਿ ਤਿਆਰੀਆਂ ਤਕਰੀਬਨ ਜਿਹੜੀਆਂ ਮੁਕੰਮਲ ਹੋ ਚੁੱਕੀਆਂ ਜਿਸ ਤਰ੍ਹਾਂ ਕਿ ਲੰਗਰਾਂ ਦੇ ਪ੍ਰਬੰਧ ਰਹਿਸ਼ਾਂ ਦੇ ਪ੍ਰਬੰਧ ਜਾਂ ਇਸ ਤਰ੍ਹਾਂ ਦੇ ਦਰਬਾਰ ਸਾਹਿਬ ਦੀ ਖੁਲਾ ਨਾਲ ਜਿਹੜੀ ਉਹ ਡੈਕੋਰੇਸ਼ਨ ਕੀਤੀ ਜਾ ਰਹੀ ਹੈ ਇਹ ਫੁੱਲਾਂ ਦੀ ਡੈਕੋਰੇਸ਼ਨ ਵੀ ਇਹ ਜਿਹੜੀ ਵੱਖ-ਵੱਖ ਤਰ੍ਹਾਂ ਦੇ ਫੁੱਲ ਜਿਹੜੇ ਕੁਝ ਫੋਰਨ ਕੰਟਰੀਆਂ ਤੋਂ ਮਤਵਾ ਕੇ ਇਹ ਸੰਗਤ ਜਿਹੜੀ ਇਹ ਕਰਦੀ ਏ ਇਹ ਜਿਹੜੀ ਫੁੱਲਾਂ ਦੀ ਸੇਵਾ ਇਹ ਵੀ ਸੰਗਤ ਜਿਹੜੀ ਇਹ ਫ੍ਰੀ ਸੇਵਾ ਹੀ ਕਰਦੀ ਏ ਤਾਂ ਕੋਈ ਯਾਨੀ ਕਿ ਗੁਰਦੁਆਰਾ ਸਾਹਿਬ ਕੋਈ 24 ਕਮਿਟੀ ਕੋਈ ਫਾਇਦਾ ਨਹੀਂ ਲੈਂਦੇ ਆਓ ਗੁਰੂ ਨਾਨਕ ਦੇਵ ਜੀ ਦਾ ਸਾਲਾਨਾ ਗੁਰਪੁਰਬ ਤੇ ਜਿਹੜਾ ਉਹ 5 ਨਵੰਬਰ ਨੂੰ ਬੜੀ ਹੁੰਮ-ਗੰਮ ਨਾਲ ਮਨਾਇਆ ਜਾ ਰਿਹਾ ਹੈ ਆਓ ਗੁਰੂ ਘਰ ਨਤਮਸਤੋ ਹੋ ਕੇ ਗੁਰੂ ਨਾਨਕ ਦੇਵ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਤੇ ਗੁਰੂ ਨਾਨਕ ਦੇਵ ਜੀ ਦੇ ਗੁਰਪੁੱਤੀਆਂ ਸਮੂਹ ਗੁਰੂ ਨਾਨਕ ਨਾਮ ਲੈਵਾ ਸੰਤਾਂ ਨੂੰ ਲੱਖ ਲੱਖ ਵਧਾਈਆਂ ਵਾਹਿਗੁਰੂ ਜੀ ਪਰ ਖਾਲਸਾ ਵੇਗ